ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ। ਤੇ ਇੱਕ ਵਾਰੀ ਫੇਰ ਆਪਾਂ ਬਾਹਰ ਆਏ ਹਾਂ ਘੁੰਮਣ ਘਮਾਉਣ। ਪਰਥ ਤੋਂ ਜੂਰੀਅਨ ਬੇ ਤਿੰਨ ਸੌ ਕਿਲੋਮੀਟਰ ਆ, ਜ਼ਿਆਦਾ ਦੂਰ ਨਹੀਂ ਹੈ ਤੇ ਤਿੰਨ ਚਾਰ ਘੰਟਿਆਂ ਦੀ ਡਰਾਈਵ ਆ। ਕੱਲ ਸ਼ਾਮ ਨੂੰ ਤੁਰੇ ਸੀ, ਕੱਲ ਵੀਡੀਓ ਜ਼ਿਆਦਾ ਤਾਂ ਨਹੀਂ ਬਣਾਈ ਕਿਉਂਕਿ ਹਨੇਰਾ ਸੀ। ਜੂਰੀਅਨ ਬੇ ਦੇ ਨੇੜੇ ਇਹ ਸੈਂਡੀ ਪਾਰਕ ਰਿਕੇਸ਼ਨ ਆ, recreation sorry Sandy Park recreation, ਬੜੀ ਵਧੀਆ ਜਗ੍ਹਾ। ਹੋਰ ਵੀ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਲੋਕਾਂ ਨੇ ਟੈਂਟ ਲਾਏ ਹੋਏ ਆ। ਵਧੀਆ ਰਾਤ ਇੱਥੇ ਰਹੇ, ਬੜਾ ਸ਼ਾਂਤ ਮਾਹੌਲ ਸੀ, ਕੋਈ ਨੋਇਸ ਪੋਲੂਸ਼ਨ ਨਹੀਂ। ਉੱਪਰ ਤਾਰੇ ਐਨ ਦਿਖਦੇ ਸੀ ਜਿਵੇਂ ਅੱਗੇ ਆਪਾਂ ਪਿੰਡਾਂ 'ਚ ਆਮ ਦੇਖਦੇ ਸੀ, ਬਾਹਰ ਪੈਂਦੇ ਸੀ ਜਦੋਂ, ਉਹ ਚੀਜ਼ ਮਾਹੌਲ ਸੀ, ਬੜਾ ਵਧੀਆ ਸੀ। ਤੇ ਇੱਥੇ ਆ ਕੇ ਆਪਾਂ ਕਾਰ ਪਾਰਕ ਕਰ ਲਈ। ਬਾਕੀ ਵਾਸ਼ਰੂਮ ਵਗੈਰਾ ਇੱਥੇ ਵਧੀਆ ਬਣੇ ਹੋਏ ਆ, ਜੇ ਕਿਸੇ ਵੀਰ ਭਾਈ ਨੇ ਆਉਣਾ। ਵਧੀਆ। ਜੂਰੀਅਨ ਬੇ ਤੋਂ ਥੋੜ੍ਹਾ ਜਿਹਾ ਹਟਵਾਂ, ਮੈਨੂੰ ਲੱਗਦਾ ਪੰਦਰਾਂ ਵੀਹ ਕਿਲੋਮੀਟਰ ਦੇ ਫਰਕ ਨਾਲ ਹੋਊਗਾ। ਵਧੀਆ ਲੋਕੇਸ਼ਨ ਆ। ਤੇ ਬਾਕੀ ਰਾਤ ਇੱਥੇ ਪਏ ਸੀ। ਇੱਕ ਟੈਂਟ ਆਪਾਂ ਗੱਡੀ ਦੇ ਉੱਤੇ ਜਿਹੜਾ ਪਹਿਲਾਂ ਲੱਗਿਆ, ਪਹਿਲਾਂ ਵਾਲੇ ਟੂਰ 'ਚ ਵੀ ਸੀਗਾ, ਤੇ ਉਹੀ ਦੁਬਾਰੇ ਖੋਲ੍ਹਿਆ। ਤੇ ਇੱਕ ਆਪਾਂ ਇੱਧਰ ਆਪਣੀ ਕਾਰ ਜਿਹੜਾ ਆਪਾਂ ਤੁਸੀਂ ਦੇਖਿਆ ਹੋਣਾ, ਜਿਹੜੇ ਆਪਾਂ ਪਿਛਲਾ ਬਨੀ ਤੋਂ ਸਮਾਨ ਲਿਆ ਕੇ ਬਣਾਇਆ ਸੀ ਸੌਣ ਨੂੰ, ਇੱਕ ਆਪਾਂ ਉਹ ਫਿੱਟ ਕਰਿਆ ਰਾਤ। ਤੇ ਵਧੀਆ ਰਿਹਾ ਕੁੱਲ ਮਿਲਾ ਕੇ, ਮਾਹੌਲ ਬੜਾ ਸੋਹਣਾ ਸੀ, ਨਾ ਜ਼ਿਆਦਾ ਠੰਡ ਨਾ ਉਹ। ਅਸੀਂ ਇੱਥੇ ਦੋ ਬੰਦੇ ਬੜੇ ਆਰਾਮ ਨਾਲ ਪੈ ਸਕਦੇ ਆ ਤੇ ਥੱਲੇ ਸਮਾਨ ਸਮੂਨ ਆ ਜਾਂਦਾ, ਵਧੀਆ ਚੀਜ਼ ਸੀ। ਬਾਕੀ ਹੁਣ ਆਪਾਂ ਚਾਹ ਪਾਣੀ ਪੀਂਦੇ ਹਾਂ, ਬਣਾਉਂਦੇ ਹਾਂ, ਉੱਠੇ ਹਾਂ ਸਵੇਰੇ ਸਵੇਰੇ, ਤੇ ਉਦੋਂ ਬਾਅਦ ਫਿਰ ਇੱਥੇ ਬੀਚ ਤੇ ਜਾਂਦੇ ਹਾਂ ਤੇ ਦੇਖਦੇ ਹਾਂ ਅੱਗੇ ਕਿਹੋ ਜਿਹਾ ਮਾਹੌਲ ਬਣਦਾ।
ਸਕ੍ਰਿਪਟ ਖੜ ਜਾ ਇੱਧਰ ਮੈਂ।
ਚਾਹ ਲਗਭਗ ਤਿਆਰ ਆ, ਕੱਪਾਂ 'ਚ ਪਾਉਂਦੇ ਆ ਹੁਣ। ਸਾਰਾ ਯੋਗਦਾਨ ਆ ਬਾਈ ਦਾ ਬਣਾਉਣ 'ਚ। ਲਾਡੀ, ਕੀ ਕਹਿਣਾ ਚਾਹੋਗੇ ਚਾਹ ਦਾ?
ਚਾਹ ਤਾਂ ਫਿਰ
ਚਾਹ ਨੂੰ ਬਣਾਉਣ ਦਾ ਸਾਰਾ ਯੋਗਦਾਨ ਆ ਬਾਈ ਦਾ। ਤੇ ਕੀ ਕਹਿਣਾ ਚਾਹੋਗੇ ਚਾਹ ਬਾਰੇ?
ਤੜਕੇ ਚਾਰ ਵਜੇ ਉੱਠਿਆ ਬਾਈ, ਸਭ ਤੋਂ ਪਹਿਲਾਂ ਭਾਂਡੇ ਤਾਂ ਚਾਹ ਬਣਾਈ, ਇਹਨੂੰ ਪਹਿਲਾਂ ਸੈਂਡਵਿਚ ਬਣਾ ਕੇ ਖਵਾਈਆਂ।
ਹਾਂ ਹਾਂ,
ਤੇ ਆਹ ਉੱਠ ਰਹੇ ਨੇ ਕਿੰਨੇ ਵਜੇ? ਅੱਠ ਵਜੇ।
ਅੱਠ ਵਜੇ ਬਾਈ ਨੂੰ ਤੁਸੀਂ ਤੁਸੀਂ ਇਹ ਦੇਖੋ ਵੀ ਬਾਈ ਨੇ ਚਾਰ ਘੰਟੇ ਲਾਤੇ ਚਾਹ ਬਣਾਉਣ 'ਚ।
ਕਹਿੰਦਾ ਸ਼ਰਮ ਨਹੀਂ ਆਉਂਦੀ। ਚਾਹ ਬਣਾ ਕੇ ਪੀ ਕੇ ਦੁਬਾਰੇ ਧਰੀ ਹੈ ਜੀ ਇਹਨਾਂ ਦੀ,
ਅੱਛਾ, ਤੂੰ ਕੱਲ ਪੀ ਲਈ ਇਕੱਲੇ ਇਕੱਲੇ ਨੇ, ਇਹ ਤਾਂ ਗਲਤ ਗੱਲ ਆ।
ਵਧੀਆ ਲਈ ਬਣਾ ਕੇ ਪੀਤੀ ਹੈ ਬਾਈ।
ਹਾਂ, ਤੇ ਸਾਨੂੰ ਵੀਰੇ ਆ ਦੇਤੀ। ਚਲੋ ਕੋਈ ਨਹੀਂ। ਜਿੱਥੇ ਆਪਾਂ ਰਾਤ ਪਾਰਕ ਕਰੀ ਸੀ ਕਾਰ, ਉਦੋਂ ਥੋੜ੍ਹਾ ਜਿਹਾ ਅੱਗੇ ਆਇਆ ਹੁਣ। ਇੱਧਰ ਵੀ ਵੈਸੇ ਬਹੁਤ ਲੋਕ ਖੜੇ ਆ, ਆ ਤੁਸੀਂ ਦੇਖ ਸਕਦੇ ਹੋ ਕੈਰਾਵੈਨ। ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਬੀਚ ਦੇ ਨੇੜੇ ਕਿਤੇ ਪਾਰਕ ਕਰਕੇ ਆਪਾਂ ਬੀਚ ਕਨੀ ਨੂੰ ਜਾਂਦੇ ਹਾਂ। ਕਾਰ ਆਪਾਂ ਬੀਚ ਤੇ ਲਿਆ ਨਹੀਂ ਸਕਦੇ ਕਿਉਂਕਿ ਇਹ ਫੋਰ ਬਾਈ ਫੋਰ ਹੈ ਨਹੀਂ। ਬੀਚ ਤੇ ਲਿਆਉਣ ਵਾਸਤੇ ਫੋਰ ਬਾਈ ਫੋਰ ਕਾਰ ਚਾਹੀਦੀ, ਅਦਰਵਾਈਜ਼ ਆਪਾਂ ਉੱਥੇ ਸਟਕ ਹੋ ਸਕਦੇ ਹਾਂ। ਕਾਫੀ ਇੱਧਰ ਵੀ ਬਹੁਤ
ਭਾਈ ਜਾਨ ਮੈਨੂੰ ਲੱਗਦਾ ਪਾਰਕ ਹੀ ਗਏ ਨੇ ਅੱਗੇ।
ਇੱਧਰ ਵੀ ਬਹੁਤ ਲੋਕ ਖੜੇ ਆ ਵੈਸੇ, ਬਸ ਇੰਨਾ ਕੁ ਦੇਖਦੇ ਆ ਵੀ ਇੱਧਰੋਂ ਬੀਚ ਐਕਸੈਸ ਹੈ ਜਾਂ ਨਹੀਂ। ਦੇਖਦੇ ਆਪਾਂ ਸਿੱਧਾ ਚੱਲ ਕੇ, ਹੋ ਸਕਦਾ ਇੱਧਰ ਨੂੰ ਵੀ ਮਾ ਬੀਚ ਐਕਸੈਸ ਹੋਵੇ। ਆ ਕੀ ਲਿਖਿਆ ਉਹਨਾਂ ਨੇ, no camping, no parking, turn around area only. ਇੱਥੋਂ ਲਾਡੀ ਆ ਕੇ ਘੁਮਾ ਕੇ ਆਪਾਂ ਜਿੱਧਰੋਂ ਦੂਜੀ ਕਾਰ ਆਈ ਉਧਰ ਨੂੰ ਚੱਲਦੇ ਆ, ਸ਼ਾਇਦ ਉਧਰ ਨੂੰ ਐਕਸੈਸ ਹੋਵੇ। ਆ ਜਾ ਇੱਥੋਂ ਘੁਮਾ ਲਾ,
ਕਿੱਧਰ ਨੂੰ?
ਆ ਹੈਗਾ ਰਾਹ ਇੱਕ, ਇੱਧਰ ਨੂੰ ਆ ਜਾ, ਆ ਜਾ। ਹਾਂ ਇੱਧਰ, ਇੱਥੋਂ ਲੈਫਟ ਮੋੜ ਲਾ, ਲੈਫਟ ਮੋੜ ਲਾ। ਉਹ ਸਾਹਮਣੇ ਕੀ ਆ ਅੱਗੇ ਸਿੱਧਾ ਜਾ ਕੇ, ਉਹ ਜਿਹੜੀ ਕਾਰ ਆਪਣੇ ਸਾਹਮਣੇ ਚੱਲੀ ਆ ਉਹ ਫੋਰ ਬਾਈ ਫੋਰ ਆ, ਚੱਲ ਆਪਾਂ ਉਹਦੇ ਪਿੱਛੇ ਪਿੱਛੇ ਲਾਉਣੇ ਆ। ਉਹਨੇ ਬੀਚ ਤੇ ਵੀ ਲਿਜਾ ਸਕਦਾ ਉਹ, ਪਰ ਆਪਾਂ ਨਹੀਂ ਲਿਜਾ ਸਕਦੇ। ਹਾਂ ਇੰਨਾ ਕੁ ਹੈਗਾ ਵੀ ਚੱਲ ਜੇ ਕਿਤੇ ਉਨੀ ਇੱਕੀ ਹੋਈ ਉਹਦੇ ਨਾਲ ਟੋਚਨ ਪਾ ਲਾਂਗੇ ਆਪਾਂ, ਸਮਾਨ ਹੈਗਾ ਟੋਚਨ ਵਾਲਾ। ਇੱਧਰ ਆਪਾਂ ਉਸੇ ਕੈਂਪ ਸਾਈਡ ਤੋਂ ਥੋੜ੍ਹਾ ਜਿਹਾ ਅੱਗੇ ਆਏ ਆ, ਆਫ ਰੋਡਿੰਗ ਟਰੈਕ ਬਣਿਆ ਹੋਇਆ, ਸਾਫ਼ ਆ ਬਿਲਕੁਲ, ਰਾਹ ਸਾਫ਼ ਆ। ਬਾਕੀ ਅੱਗੇ ਜਾ ਕੇ ਦੇਖਦੇ ਆ ਵੀ ਕਿਵੇਂ ਦਾ ਮਾਹੌਲ ਬਣਦਾ। ਫਿਲਹਾਲ ਸਾਫ਼ ਆ। ਇੱਕ ਮੂਹਰੋਂ ਗੱਡੀ ਆਈ ਸੀ, ਉਹ ਕਹਿ ਕੇ ਗਿਆ, ਕਹਿੰਦਾ ਵੀ ਠੀਕ ਆ ਅੱਗੇ ਜਾਣ ਨੂੰ ਰਾਹ ਵਧੀਆ ਆਫ ਰੋਡਿੰਗ ਲਈ ਗੁੱਡ ਆ। ਕਿੱਥੇ ਕੁ ਪਹੁੰਚਿਆ ਲਾਡੀ ਨੇ? ਅੱਗੇ ਅੱਗੇ ਹੀ ਆ ਕੋਈ?
ਵੀ ਮੈਂ ਅੱਗੇ ਲਾਵਾ ਕਰਦਾ।
ਓਕੇ ਓਕੇ, ਪਿੱਛੇ ਆ ਰਿਹਾ ਮੈਂ ਬਸ। ਜੇ ਕੋਈ ਜ਼ਿਆਦਾ ਗਾਰਾ ਰੇਤੇ ਰੂਤੇ ਵਾਲਾ ਹੈ ਤਾਂ ਦੱਸ ਦੀ, ਫਿਰ ਕਾਰ ਆਪਾਂ ਉੱਥੇ ਅੱਗੇ ਨਹੀਂ ਲੈ ਕੇ ਜਾਵਾਂਗੇ ਬਾਹਲੀ, ਕਿਉਂਕਿ ਇਹ ਜ਼ਿਆਦਾ ਫਸ ਸਕਦੇ ਆ, ਤੇਰੇ ਵਾਲੀ ਤਾਂ ਲੰਘ ਜਾਣੀ ਆ।
ਬਾਈ ਆਪਾਂ ਤਾਂ ਮਿਸ ਕਰਦੇ, ਸਪੌਟ ਬਹੁਤ ਵਧੀਆ ਨੇ।
ਪਰ ਉਹਨਾਂ ਨੇ ਲਿਖਿਆ ਹੋਇਆ ਨਾ ਵੀ ਅੱਗੇ ਆਪਾਂ ਕੈਂਪ ਨਹੀਂ ਕਰ ਸਕਦੇ।
ਭਾਜੀ ਲੋਕੀ ਬੈਠੇ ਟੈਂਟ ਲਾਈ।
ਓਕੇ, ਪਰ ਉਹਨਾਂ ਨੇ ਲਿਖਿਆ ਹੋਇਆ। ਇੱਥੇ ਜਾ ਕੇ ਥੋੜ੍ਹਾ ਜਿਹਾ ਅੱਗੇ ਆ ਕੇ ਰਾਹ ਜ਼ਰੂਰ ਹੋ ਗਿਆ ਉਹਦੇ ਵਾਲਾ, ਰੋੜਿਆਂ ਵੱਟਿਆਂ ਜਿਹੇ ਵਾਲਾ, ਪਰ ਵੈਸੇ ਸਾਫ਼ ਆ। ਇੱਥੋਂ ਤੋਂ ਸਿੱਧਾ ਗਿਆ ਕਿ ਲੈਫਟ ਮੁੜਿਆ ਜਿੱਥੋਂ ਆ ਕੇ ਤਿੰਨ ਚਾਰ ਰਾਹ 'ਚ ਪੜ ਗਏ?
ਜਿਹੜੀ ਚਿੱਟੀ ਰੋਡ ਆਉਂਦੀ ਆ ਇੱਧਰੋਂ ਆਏ, ਰੋਡ ਬਹੁਤ ਵਧੀਆ ਇੱਥੇ ਤੱਕ।
ਸਿੱਧਾ ਸਿੱਧਾ ਹਨਾ, ਸਿੰਗਲ ਪਈ ਜੀ।
ਹਾਂ, ਜਮਾ ਹੀ ਬੀਚ ਤੇ ਲੈ ਕੇ ਰੁਕ, ਜਮਾ ਹੀ ਬੀਚ ਤੇ।
ਓਕੇ, ਇੱਕ ਕੈਂਪਰ ਭਾਈ, ਕੈਂਪਰ ਵੈਨ ਵਾਲਾ ਵੀਰ ਰਿਵਰਸ ਕਰ ਰਿਹਾ। ਆਪਾਂ ਆਉਂਦੇ ਆਉਂਦੇ ਹੁਣ ਇੱਥੇ ਅੱਗੇ ਬੀਚ ਤੇ ਨਿਕਲੇ ਆਉਣਾ ਮੈਨੂੰ ਲੱਗਦਾ ਰਾਹ ਆਪਣਾ। ਆਹ ਕੈਂਪਰ ਵੈਨ ਵਾਲਾ ਬਾਈ ਫਿਰਦਾ ਬਾਜਾ, ਇੰਨਾ ਵੱਡਾ ਵਹੀਕਲ ਲਈ ਫਿਰਦਾ ਇੱਥੇ, ਫਿਰ ਆਪਾਂ ਨੂੰ ਤਾਂ ਕਾਹਦੀ ਟੈਨਸ਼ਨ ਆ, ਇਹ ਵੀ ਤਾਂ ਲੈ ਕੇ ਆਇਆ। ਲਾਡੀ ਗੱਡੀ ਦੱਬ ਗਈ ਵੀਰ ਜੀ,
ਹੈ ਕਿੱਥੇ ਆ ਤੂੰ?
ਮੈਂ ਤੇਰਾ ਝੂਠ ਦੇਖ ਲਿਆ, ਸਿੱਧਾ ਸਿੱਧਾ ਆ ਜਾ।
ਤੇ ਯਾਰ ਕੀ ਆ ਇੱਧਰ ਹੋਈ, ਕਿੱਧਰ ਦੀ ਆ ਗਿਆ ਤੂੰ?
ਅੱਗੇ ਆ ਕੇ ਬਹੁਤ ਜ਼ਿਆਦਾ ਉਹ ਆ ਗਿਆ ਰੇਤਾ।
ਡਾਇਰੈਕਸ਼ਨ ਦੇ ਰਿਹਾ ਮੈਨੂੰ।
ਸਿੱਧਾ ਸਿੱਧਾ ਜਾ, ਮੈਂ ਦੇਖਿਆ ਤੇਰਾ ਯੂਟ, ਤੂੰ ਸਹੀ ਰਾਹ ਤੇ ਆ ਰਿਹਾ, ਬਿਲਕੁਲ ਸਿੱਧਾ ਸਿੱਧਾ ਲੰਘਿਆ। ਆਪਾਂ ਬੀਚ ਤੇ ਆ ਗਏ ਆ ਤੇ ਇੱਥੇ ਹੁਣ ਆਪਣਾ ਕਾਰ ਬੀਚ ਤੇ ਲੈ ਤਾਂ ਆਏ।
ਚਲੋ ਦੇਖ ਲੈਂਦੇ ਆ।
ਇੱਥੇ ਤਾਂ ਠੀਕ ਆ ਬਿਲਕੁਲ, ਪਰ ਉਹ ਜਿੱਥੋਂ ਆਪਾਂ ਕਾਰ ਕੱਢੀ ਆ ਉੱਥੇ ਪੂਰਾ ਜ਼ਿਆਦਾ ਰੇਤਾ ਹੈ ਇੱਥੇ। ਹੁਣ ਵਾਪਸੀ ਵੇਲੇ ਦੇਖੋ, ਵੈਸੇ ਆਪਣੇ ਕੋਲ ਟੋਚਨ ਦਾ ਪ੍ਰਬੰਧ ਹੈ, ਜੇ ਲੋੜ ਪਈ ਆਪਾਂ ਟੋਚਨ ਪਾ ਲਾਂਗੇ। ਆ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਜ਼ਿਆਦਾ।
ਬਾਈ ਤੁਸੀਂ ਕਿਹੜਾ ਉਹ ਲੰਘ ਗਿਆ, ਲੱਭੇ ਨੀ ਤੂੰ।
ਆ ਜਾ ਆ ਜਾ, ਸਿੱਧਾ ਆ ਜਾ, ਸਿੱਧਾ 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 ਆਈ ਚੱਲ, ਖਾਸੀ ਅੱਗੇ ਆ ਮੈਂ।
ਮੈਂ ਤਾਂ ਪਿੱਛੇ ਨੂੰ ਮੁੜਦਾ, ਤੂੰ ਕਿੱਧਰ ਗਈ ਜਾਂਦਾ?
ਜਿਹੜੇ ਰਾਹ ਤੇ ਤੂੰ ਸਿੱਧਾ ਆ ਰਿਹਾ ਸੀ ਪਹਿਲਾਂ ਮੈਂ ਤੇਰਾ ਯੂਟ ਆਉਂਦਾ ਦੇਖਿਆ, ਉਸੇ ਰਾਹ ਤੇ ਸਿੱਧਾ ਸਿੱਧਾ ਆਈ ਚੱਲ। ਇੱਥੇ ਪੂਰਾ ਗਾਹ ਪਾਇਆ ਹੋਇਆ ਪਹਿਲਾਂ ਵੀ ਕਿਸੇ ਗੱਡੀਆਂ ਨੇ। ਚਲੋ ਹੁਣ ਆਪਾਂ ਇੱਥੋਂ ਦੇਖਦੇ ਹਾਂ ਬੀਚ ਤੇ ਅੱਜ ਦੀ ਰਾਤ ਕੋਸ਼ਿਸ਼ ਕਰਾਂਗੇ ਵੀ ਬੀਚ ਤੇ ਹੀ ਕਿਤੇ ਟੈਂਟ ਲਾਇਆ ਜਾਵੇ। ਇੱਥੋਂ ਹੁਣ ਕਾਰ ਕੱਢਣੀ ਪੈਣੀ ਆ ਭਜਾ ਕੇ, ਫੋਰ ਬਾਈ ਫੋਰ ਲਾ ਕੇ। ਇੱਥੇ ਪੂਰਾ ਰੇਤਾ ਜਿਹਾ ਬਣਿਆ ਪਿਆ ਬੀਚ ਦੇ ਉੱਤੇ। ਨਿਕਲ ਗਈ ਇਹ ਤਾਂ ਨਿਕਲ ਗਈ, ਹੁਣ ਹੁਣ ਦੂਜੀ ਨੂੰ ਦੇਖਦੇ ਆ, ਟੋਚਨ ਪਾਉਣਾ ਪਊਗਾ ਜੇ ਨਾ ਨਿਕਲੀ। ਮੇਰੇ ਹਿਸਾਬ ਨਾਲ ਠੀਕ ਆ, ਜ਼ਿਆਦਾ ਤਾਂ ਨਹੀਂ ਹੈਗਾ, ਨਿਕਲ ਜਾਣੀ ਆ। ਇਸ ਟਾਈਮ ਆਪਾਂ ਬੀਚ ਦੇ ਉੱਤੇ ਆ ਗਏ, ਪਰ ਇਹ ਬੀਚ ਜ਼ਿਆਦਾ ਸਾਫ਼ ਨਹੀਂ ਹੈ। ਜਿਵੇਂ ਆਪਾਂ ਐਸਪਰੈਂਸ ਗਏ ਸੀ, ਉੱਥੇ ਦੇਖਿਆ ਸੀ ਬੀਚ ਬੜੀਆਂ ਕ੍ਰਿਸਟਲ ਕਲੀਅਰ ਸੀ। ਇੱਥੇ ਆ ਉੱਪਰ ਵੇਲ ਜੀ ਬਹੁਤ ਤੈਰਦੀ ਫਿਰਦੀ ਆ ਪਾਣੀ ਦੇ ਉੱਤੇ। ਆ ਕਾਲਾ ਕਾਲਾ ਜਿਹੜਾ ਕੈਮਰੇ ਦੇ ਵਿੱਚ ਆਉਂਦਾ ਇਹ ਉਹੀ ਆ ਵੇਲ ਆ। ਆਹ ਦੇਖੋ ਇੱਧਰ ਵੀ ਆ। ਬਾਕੀ ਹੁਣ ਆਪਾਂ ਅੱਜ ਦੀ ਰਾਤ ਦਾ ਵੀ ਹੀਲਾ ਕਰਦੇ ਆ, ਹੌਲੀ ਹੌਲੀ ਬੀਚ ਦੇ ਉੱਤੇ ਹੀ ਦੇਖਦੇ ਆ ਕਿਤੇ ਜਿੱਥੇ ਜਾ ਕੇ ਟੈਂਟ ਲੱਗਦਾ ਹੋਇਆ। ਇਸੇ ਜਗ੍ਹਾ ਤੇ ਐਵੇਂ ਹੀ ਦੇਖਾਂਗੇ ਕੋਈ ਵਧੀਆ ਜਿਹੀ ਲੋਕੇਸ਼ਨ ਜਿੱਥੇ ਕਾਰ ਵੀ ਚੰਗੀ ਤਰ੍ਹਾਂ ਲੱਗ ਜੇ ਤੇ ਆਪਾਂ ਖਾਣ ਪੀਣ ਦਾ ਪ੍ਰੋਗਰਾਮ ਬਹਿ ਕੇ ਬਣਾ ਸਕਦੇ ਹੋਈਏ। ਹੁਣ ਉਸ ਜਗ੍ਹਾ ਤੋਂ ਆਪਾਂ ਅੱਗੇ ਨੂੰ ਚੱਲਦੇ ਹਾਂ। ਇੱਕ ਵਾਰੀ ਆਪਾਂ ਜਗ੍ਹਾ ਲੱਭ ਲਈ ਕੋਈ ਵਧੀਆ ਅੱਜ ਦੀ ਰਾਤ ਲਈ ਟੈਂਟ ਲਾਉਣ ਲਈ, ਤੇ ਕੋਸ਼ਿਸ਼ ਆ ਵੀ ਬੀਚ ਦੇ ਉੱਪਰ ਜਗ੍ਹਾ ਮਿਲੇ ਕਿਤੇ ਵਧੀਆ, ਤੇ ਉੱਥੇ ਫਿਰ ਵਿਊ ਵੀ ਵਧੀਆ ਹੁੰਦਾ ਤੇ ਮੌਸਮ ਵੀ। ਆਜੋ ਆਜੋ ਲਾਡੀ, ਠੀਕ ਆ ਰਾਹ ਅੱਗੇ ਠੀਕ ਆ, ਆਹੀ ਥੋੜਾ ਟਾਈਮ ਹੀ ਆ। ਅੱਜ ਤਾਂ ਪ੍ਰੋਪਰ ਫੋਰ ਵੀਲਿੰਗ ਹੋ ਰਹੀ ਆ, ਪੂਰਾ ਪੱਥਰਾਂ ਵਾਲਾ ਰਾਹ ਬਿਲਕੁਲ। Let's go bro, ਜਾਣ ਦੋ ਜਾਣ ਦੋ। ਆ ਗੱਡੀ ਆਪਣੀ ਫੋਰ ਬਾਈ ਫੋਰ ਨਹੀਂ ਹੈ ਤੇ ਇਹ ਅੜਦੀ ਆ ਗੱਡੀ। ਥੋੜਾ ਜਿਹਾ ਰਿਵਰਸ ਕਰਕੇ ਦੁਬਾਰੇ ਚਾੜੋ। ਰੇ ਰੇਸ ਨਾ ਦੇ, ਬਸ ਰੇਸ ਨਾ ਦੇ, ਪਿਆਰ ਦੇ ਨਾਲ ਇੱਧਰ ਨੂੰ ਲਿਆ ਕੇ ਚਾੜ, ਲੈਫਟ ਹੈਂਡ ਸਾਈਡ ਨੂੰ।
ਚੜ੍ਹ ਗਈ ਚੜ੍ਹ ਗਈ, ਚਲੋ ਜਾਣ ਦੋ ਜਾਣ ਦੋ ਜਾਣ ਦੋ। ਇਹ ਰਾਹ ਪੂਰਾ ਪੱਥਰਾਂ ਵਾਲਾ ਅੱਜ। ਜਾਣ ਦੋ ਵੀਰੇ, ਜਾਣ ਦੋ। ਆਈ ਆ ਥੋੜਾ ਜਿਹਾ ਅੱਗੇ, ਠੀਕ ਆ ਰਾਹ। ਅੱਜ ਤਾਂ ਪੂਰੇ ਪੱਥਰ ਨੇ ਇਸ ਰਾਹ ਦੇ ਉੱਤੇ ਤਾਂ। ਹੌਲੀ ਹੌਲੀ ਆ ਕੇ ਚੱਕਦਾ ਮੈਂ, ਕੋਈ ਨਹੀਂ।
ਲਾਸਟ ਟਾਈਮ ਤੁਸੀਂ ਜਲਾਬ ਭੁੱਲ ਗਈ ਸੀ ਆ ਭਈਆ।
ਹਾਂ ਮੈਂ ਆ ਕੇ ਚੱਕਦਾ, ਕੋਈ ਨਹੀਂ। ਆ ਕੇ ਕੱਢੋ ਵੀ, ਆ ਕੇ ਫਿਰ ਨਿਕਲੋ।
ਮੈਂ ਤਾਂ ਕਹਿੰਦੀ ਪਹਿਲਾਂ ਪੈਦਲ ਹੋ ਕੇ ਦੇਖ ਲਾ, ਮੈਂ ਤੇਰੀ ਗੱਡੀ ਦੇ ਚੱਕਰ ਆ ਮੈਨੂੰ ਵਿਗੜ ਨਾ ਜਾਵੇ।
ਇੱਥੋਂ ਬੀਚ ਬਿਲਕੁਲ ਨੇੜੇ ਆ, ਪਰ ਇੱਕ ਵਾਰੀ ਇੱਥੇ ਗੱਡੀ ਖੜਾ ਕੇ ਦੇਖ ਕੇ ਆਉਂਦੇ ਆ ਵੀ ਅੱਗੇ ਰਾਹ ਜਾਣ ਵਾਲਾ ਸਹੀ ਹੈਗਾ ਜਾਂ ਨਹੀਂ। ਇੱਥੇ ਇੱਕ ਵਾਰੀ ਪਾਰਕ ਕਰ ਲੈਂਦੇ ਆਂਗੇ। ਬੀਚ ਦੇ ਕੰਢੇ ਤੇ ਤਾਂ ਪਹੁੰਚ ਗਏ, ਖਾਸੀ ਦੂਰ ਆਪਾਂ ਕਰਕੇ ਹੌਲੀ ਹੌਲੀ travel, ਪਰ ਇੱਥੇ ਤਾਂ ਬਿਲਕੁਲ ਵੀ ਐਕਸਪੈਕਟ ਨਹੀਂ ਕਰਿਆ ਸੀ ਵੀ ਇੱਥੇ ਵੀ ਕਿਸੇ ਨੇ ਟੈਂਟ ਲਾਇਆ ਹੋਊ। ਉਹ ਜੇ ਤੁਸੀਂ ਅੱਗੇ ਨੂੰ ਜਾਂਦੇ ਆਪਾਂ ਵੀਡੀਓ ਬਣਾਉਂਦੇ ਬਣਾਉਂਦੇ ਤੁਸੀਂ ਦੇਖਿਓ ਇੱਥੇ ਵੀ ਟੈਂਟ ਲਾ ਕੇ ਲੋਕ ਬੈਠੇ ਆ, ਵੀ ਐਵੇਂ ਲੋਕ ਕੁਦਰਤ ਦਾ ਨਜ਼ਾਰਾ ਲੈਂਦੇ ਆ। ਦੋਏ ਮੀਆਂ ਬੀਵੀ ਕੁਰਸੀਆਂ ਡਾਹ ਕੇ ਆਪਦਾ ਫੂਡ ਇੰਜੋਏ ਕਰ ਰਹੇ ਨੇ। ਉਹ ਤੁਸੀਂ ਸਾਹਮਣੇ ਕੈਮਰੇ ਦੇ ਵਿੱਚ ਆਉਂਦਾ ਹੋਊਗਾ, ਬੈਠੇ ਨੇ ਯਾਰ ਨਾਲ। ਇੱਕ ਵਾਰੀ ਆਹ ਜਗ੍ਹਾ ਫਾਈਨਲ ਕਰ ਲਈ ਆ ਵੀ ਇੱਥੇ ਆ ਕੇ ਗੱਡੀਆਂ ਲਾ ਲਾਂਗੇ। ਸਾਹਮਣੇ ਬੀਚ ਵਿਊ ਆ, ਕਲਿਫ, ਤੇ ਨਾਲ ਇੱਥੇ ਪਹਿਲਾਂ ਵੀ ਲੋਕ ਰਹੇ ਹੋਏ ਆ, ਫਾਇਰ ਪਿੱਟ ਵੀ ਪਏ ਆ। ਤੇ ਹੁਣ ਆਪਣੇ ਕੋਲ ਟਾਈਮ ਹਜੇ ਬਹੁਤ ਪਿਆ, ਤੇ ਅੱਗੇ ਜਾ ਕੇ ਦੇਖਦੇ ਆ, ਨਹੀਂ ਤਾਂ ਫਿਰ ਇੱਥੇ ਦੁਬਾਰੇ ਆ ਜਾਂਗੇ। ਹੁਣ ਇੱਥੋਂ ਇੱਕ ਵਾਰੀ ਕਾਰਾਂ ਕੱਢਦੇ ਆ। ਉਹ ਇੱਧਰ ਹੋਰ ਵੀ ਬੈਠੇ ਆ ਲੋਕ, ਤੁਰੀਏ। ਚਲੋ ਇੱਥੋਂ ਇੱਕ ਵਾਰੀ ਅੱਗੇ ਚੱਲਦੇ ਆ।
ਘਰੇ ਤੂੰ ਵੀ ਚਲਾ ਰਿਹਾ ਗੱਡੀ ਸੰਦੀਪ?
ਹਾਂ ਹਾਂ ਮੈਂ ਹੀ ਚਲਾ ਰਿਹਾ।
ਅੱਗੋਂ ਧਿਆਨ ਨਾਲ ਆਈ, ਸੜਕ ਦਾ ਲੋਟ ਆ, ਆਪਾਂ ਥੋੜਾ ਟੋਲ ਜਾ।
ਓਕੇ ਓਕੇ ਹੁਣ ਆ ਬਿਲਕੁਲ ਰਾਹ, ਵੈਸੇ ਤਾਂ ਆਪਾਂ ਜਗ੍ਹਾ ਤਾਂ ਪਸੰਦ ਕਰ ਲਈ ਸੀ, ਹੁਣ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਣ ਲੱਗਿਆ ਵੀ ਅੱਗੇ ਕਿਵੇਂ ਦਾ ਹੋਊਗਾ, ਪਰ ਰਾਹ ਥੋੜ੍ਹਾ ਜਿਹਾ ਅੱਗੇ ਅੱਗੇ ਜਿਉਂ ਜਿਉਂ ਜਾਈ ਜਾਂਦੇ, ਖਤਰਨਾਕ ਜਾਈ ਜਾਂਦਾ। ਬਾਕੀ ਚਲੋ ਦੇਖਦੇ ਹਾਂ ਹੁਣ ਕੀ ਬਣਦਾ। ਨਿਕਲੇ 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 ਗੱਡੀ, ਪਰ ਅੱਗੇ ਜਿਉਂ ਜਿਉਂ ਅੱਗੇ ਜਾ ਰਹੇ ਹਾਂ ਰੇਤਾ ਆ ਰਿਹਾ।
ਹੈਲੋ,
ਹਾਂਜੀ ਪ੍ਰਧਾਨ ਜੀ,
ਸੜਕ ਜੀ ਗਲਤ ਲੱਗਦੀ ਅੱਗੇ।
ਕਿਵੇਂ ਰੇਤਾ?
ਹਾਂ
ਚੱਲ ਤੂੰ ਜਾ ਕੇ ਦੇਖ, ਜੇ ਤੈਨੂੰ ਲੱਗਦਾ ਵੀ ਨਾਰਮਲ ਆ ਠੀਕ ਆ, ਨਹੀਂ ਫਿਰ ਇੱਥੋਂ ਜਿੱਥੇ ਆਪਾਂ ਜਗ੍ਹਾ ਪਸੰਦ ਕਰੀਏ ਉੱਥੇ ਹੀ ਲਾ ਲੈਣਾ ਟੈਂਟ।
ਚੱਲ ਠੀਕ ਆ।
ਲੱਗਦਾ ਮੈਨੂੰ ਵੀ ਇੱਥੇ ਆਹ ਗੱਡੀ ਫਸ ਸਕਦੀ ਆ,
ਇੱਕ ਮਿੰਟ ਇੱਥੇ ਖੜੀ,
ਕਿਉਂਕਿ ਦੂਜੀਆਂ ਗੱਡੀਆਂ ਵੀ ਪਤਾ ਲੱਗਦਾ ਨਾ ਮਿੱਟੀ ਪੱਟ ਪੱਟ ਕੇ ਲੰਘੀਆਂ ਹੋਈਆਂ ਨੇ ਇੱਥੋਂ।
ਇੱਕ ਮਿੰਟ ਇੱਥੇ ਖੜੀ, ਮੈਂ ਚੈੱਕ ਕਰਕੇ ਆਉਣਾ ਵੀ ਵਰਥ it ਹੈ ਕਿ ਨਹੀਂ।
ਓਕੇ ਓਕੇ, ਚਲ ਮੈਂ ਸਾਈਡ ਤੇ ਖੜਾਉਣਾ ਫਿਰ।
ਖਿੱਚ ਖਿੱਚ ਕੇ ਖਿੱਚ ਕੇ ਲੈ ਫੜਿਓ। ਮੈਂ ਟਰੈਕ ਛੱਡਦਾ, ਖੜ ਜਾ ਉਰੀ, ਖੜ ਖੜ ਖੜ, ਰੁਕ ਰੁਕ।
ਓਕੇ, ਟਰੈਕ ਰੱਖ ਫਿਰ ਤੂੰ, ਟਰੈਕ ਨਾਲ ਖਿੱਚ ਲੈਨੇ ਆ।
ਤੇਰੀ ਫਰੰਟ ਵੀਲ ਹੈ ਕਿ ਰੀਅਰ ਵੀਲ ਹੈ ਡਰਾਈਵਰ?
ਹਾਂਜੀ।
ਦੇ ਖਿੱਚ ਕੇ।
ਲੈ ਮੈਂ ਜੂੜ ਲਿਆਵਾਂ ਫਿਰ, ਉਹ ਕੰਟੈਂਟ ਭਰੂਣਾ ਜੀ।
ਮੈਂ ਹੈਲੋ, ਉਹ ਟਰੈਕ ਚੱਕ, ਮੈਂ ਇੱਕ ਵਾਰੀ ਖਿੱਚ ਕੇ ਕੱਢ ਕੇ ਦੇਖਾਂ।
ਪਿੱਛੇ ਰਿਵਰਸ ਕਰੇਗਾ?
ਹਾਂ,
ਤੇਰੇ ਪਿੱਛੇ ਗੱਡੀ ਆਈ, ਲੰਘ ਜਾਣ ਦੇ, ਬੈਕ ਕਰ ਲਾ।
ਉਹੀ ਕਰ ਰਿਹਾ ਮੈਂ। ਹਾਂ, ਕਿਉਂ ਖਿੱਚਾਂ? ਕਿਉਂ ਗੱਡੀ ਆ ਰਹੀ ਆ ਮੂਹਰੋਂ?
ਇੱਕ ਵਾਰੀ ਕੋਸ਼ਿਸ਼ ਕਰੀ ਸੀ ਗੱਡੀ ਕੱਢਣ ਦੀ, ਟਰੈਕ ਵੀ ਲਾ ਕੇ ਰੱਖੇ, ਪਰ ਨਾ ਬਣੀ ਨਹੀਂ ਗੱਲ। ਹੁਣ ਰਿਵਰਸ ਕਰਕੇ ਦੂਜੇ ਪਾਸੋਂ ਦੀ ਜਾਂਦੇ ਆ, ਕਿਉਂਕਿ ਮਿੱਟੀ ਬਹੁਤ ਜ਼ਿਆਦਾ ਆ ਥੱਲੇ। ਆਹ ਦੇਖੋ ਥੱਲੇ ਵੀ ਲੱਗਦੀ ਆ ਗੱਡੀ, ਤੇ ਟੋਚਨ ਪਾਉਣ ਦੀ ਕੋਸ਼ਿਸ਼ ਕਰੀਏ, ਟੋਚਨ ਤੇ ਮੂਹਰੇ ਹੈ ਨਹੀਂ ਕੁਛ ਪਾਉਣ ਨੂੰ, ਬੈਕ ਸਾਈਡ ਤੇ ਤਾਂ ਲੱਗੀ ਹੋਈ ਆ ਬਾਹਰ, ਥੱਲੋਂ ਵੀ ਜਮਾ ਨਾਲ ਲੱਗੀ ਪਈ ਆ ਗੱਡੀ। ਇਸ ਕਰਕੇ ਹੁਣ ਆਪਾਂ ਨੂੰ ਇੱਥੋਂ ਤਾਂ ਰਿਵਰਸ ਹੀ ਕਰਨੀ ਪੈਣੀ ਆ ਇੱਕ ਵਾਰੀ। ਇੱਕ ਵਾਰੀ ਦੁਬਾਰਾ ਭਜਾ ਕੇ ਜੇ ਦੇਖਦੇ ਆ ਜੇ ਨਿਕਲਦੀ ਆ। ਆਉਣ ਦੇ ਆਉਣ ਦੇ, ਇੱਕ ਵਾਰੀ ਮਿੱਟੀ ਜੀ ਸੈੱਟ ਕਰਕੇ ਦੁਬਾਰੇ ਦੇਖੀ ਆ, ਨਹੀਂ ਤਾਂ ਫਿਰ ਇੱਥੋਂ ਰਿਵਰਸ ਹੀ ਕਰਨਾ ਪੈਣਾ। ਨਿਕਲਿਆ ਹੀ ਨਿਕਲਿਆ ਹੀ ਨਿਕਲਿਆ ਹੀ ਨਿਕਲਿਆ ਹੀ ਨਿਕਲਿਆ ਹੀ, ਜਾਣ ਦੇ ਜਾਣ ਦੇ ਜਾਣ ਦੇ, ਗੁੱਡ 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 ਕੰਮ ਹੋ ਗਿਆ। ਜਾਣ ਦੇ ਜਾਣ ਦੇ ਜਾਣ ਦੇ।
ਅਸਲ 'ਚ ਦੇਖੋ, ਇਹ ਐਕਸਪੀਰੀਅੰਸ ਤੇ ਤਜਰਬੇ ਦੀ ਗੱਲਬਾਤ ਹੈ।
ਹਾਂ
ਪਹਿਲਾਂ ਅਣਜਾਣ ਡਰਾਈਵਰ ਨੇ ਤਿਆਰ ਕਰਿਆ, ਜੋ ਕਿ ਸਾਡੇ ਬਹੁਤ ਹੀ ਉੱਘੇ ਟਰੱਕ ਡਰਾਈਵਰ ਵੀ ਰਹੇ ਨੇ।
ਹਾਂ
ਮੈਨੂੰ ਨਹੀਂ ਪਤਾ ਟਰੱਕ ਕਿਵੇਂ ਚਲਾਉਂਦੇ ਰਹੇ ਨੇ, ਪਰ ਉਹਨਾਂ ਤੋਂ ਐਡੀ ਗੱਡੀ ਨਹੀਂ ਕੱਢ ਹੋਈ। ਇਹ ਸਭ ਤਜਰਬੇਕਾਰੀ ਦਾ ਦੇਖੋ, ਇਹ ਸਭ ਹੁਨਰ ਹੈ।
ਹਾਂ, ਇਹ ਤਜਰਬੇ ਦਾ ਤੇ ਬਾਈ ਨੇ ਕੱਢ ਲਈ ਕਾਰ। ਚਲੋ ਹੂੰ ਹੁਣ ਅੱਗੇ ਲੋਕੇਸ਼ਨ ਹੈਗੀ ਆ ਸੋਹਣੀ, ਹੁਣ ਉੱਥੇ ਜਾ ਕੇ ਬਹਿਨੇ ਆਪਾਂ, ਉੱਥੇ ਲਾਉਣਾ ਟੈਂਟ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਜੰਗਲ ਹੀ ਜੰਗਲ, ਹੋਰ ਕੁਛ ਨਹੀਂ, ਪਰ ਲੋਕ ਇੱਥੇ ਜੰਗਲਾਂ 'ਚ ਵੀ ਮੰਗਲ ਲਾਈ ਬੈਠੇ ਆ। ਚਲੋ ਇੱਕ ਵਾਰੀ ਕਾਰ ਰਿਵਰਸ ਕਰਕੇ ਇੱਥੇ ਲਾਉਣੇ ਆ ਤੇ ਇੱਥੇ ਫਿਰ ਅੱਗ ਉੱਗ ਬਾਲ ਲਾਂਗੇ, ਸੈਟਿੰਗ ਕਰਦੇ ਆ ਇੱਕ ਵਾਰੀ। ਗੁੱਡ ਗੁੱਡ। ਇੱਕ ਮਿੰਟ ਵੀਰ ਜੀ, ਕਿੱਧਰ ਨੂੰ ਰਿਵਰਸ ਕਰੋਗੇ? ਆ ਇੱਧਰਲੀ ਸਾਈਡ ਲਾ ਲਾ, ਇੱਧਰ ਤੇਰਾ ਟੈਂਟ ਸਹੀ ਲੱਗ ਜਾਣਾ, ਮੈਂ ਦੂਜੀ ਸਾਈਡ ਕਰ ਲੈਣਾ ਕਾਰ। ਹੂੰ ਲਓ ਜੀ, ਇੱਥੇ ਲਾ ਲਿਆ ਆਪਾਂ ਡੇਰਾ ਅੱਜ ਦਾ। ਆ ਨਾਲ ਹੀ ਬੀਚ ਆ, ਬੀਚ ਤੇ ਆਪਾਂ ਇਸ਼ਨਾਨ ਪਾਣੀ ਵੀ ਕਰ ਸਕਦੇ ਹਾਂ ਜੇ ਮਨ ਬਣਿਆ ਤਾਂ। ਹਾਂਜੀ, ਆਪਾਂ ਆਪਣਾ ਸੈਟਅਪ ਕਰਨ ਤੋਂ ਬਾਅਦ ਇੱਕ ਵਾਰੀ ਬੀਚ ਤੇ ਨਹਾ ਲਏ ਤੇ ਨਹਾਉਣ ਵਾਲਾ ਕੰਮ ਆਪਣਾ ਨਿਬੜ ਗਿਆ। ਹੁਣ ਆਪਾਂ ਸ਼ਾਮ ਦਾ ਸੈਟਅਪ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਆਪਾਂ ਅੱਗ ਉੱਗ ਬਾਲਾਂਗੇ। ਵੈਸੇ ਆਪਣੇ ਕੋਲ ਗੈਸ ਵੀ ਹੈ ਤੇ ਅੱਗ ਦਾ ਪ੍ਰਬੰਧ ਵੀ ਆਪਾਂ ਕਰ ਲਿਆ। ਤੇ ਇੱਕ ਮਿੰਟ ਮੈਂ ਕੈਮਰਾ ਚੇਂਜ ਕਰਾਂ ਥੋੜ੍ਹਾ ਜਿਹਾ।
ਤੇ ਹੁਣ ਇੱਥੇ ਸਮਾਨ ਰੱਖ ਕੇ ਧੂਣੀ ਲਾਵਾਂਗੇ ਜਦੋਂ ਥੋੜ੍ਹਾ ਜਿਹਾ ਸੂਰਜ ਥੱਲੇ ਗਿਆ। ਹਜੇ ਤਾਂ ਸੂਰਜ ਦੀ ਧੁੱਪ ਹੈਗੀ ਆ, ਜਦੋਂ ਧੁੱਪ ਚੱਲ ਗਈ ਨਾਲੇ ਇੱਥੇ ਅੱਗ ਸੇਕਾਂਗੇ ਤੇ ਨਾਲੇ ਫਿਰ ਖਾਣ ਪੀਣ ਦਾ ਪ੍ਰੋਗਰਾਮ ਬਣਾਉਂਦੇ ਆ।
ਕੋਈ ਨਹੀਂ, ਕੱਲ ਨੂੰ ਆਉਣਾ।
ਬਹੁਤ ਲੋਕ ਖੜ੍ਹੇ ਆ ਇੱਥੇ ਵੀ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਬੀਚ 'ਤੇ ਗੱਡੀ ਖੜ੍ਹੀ ਆ, ਇੱਕ ਉਹ ਸਾਹਮਣੇ ਟੈਂਟ ਲੱਗਿਆ ਹੋਇਆ, ਵੀ ਥਾਵੇਂ ਥਾਵੇਂ ਲੋਕ ਖੜ੍ਹੇ ਆ। ਇੱਕ ਗੱਡੀ ਇੱਥੇ ਉੱਪਰ ਵੀ ਖੜ੍ਹੀ ਆ ਪਹਾੜ 'ਤੇ। ਬੜਾ ਸੋਹਣਾ ਬੀਚ 'ਤੇ। ਤੇ ਆਹ ਸਾਹਮਣੇ ਛੋਟੇ ਛੋਟੇ ਟਾਪੂ ਸ਼ਾਇਦ ਕੈਮਰੇ ਦੇ ਵਿੱਚ ਆਉਂਦੇ ਹੋਣ, ਛੋਟੇ ਛੋਟੇ ਜਿਹੇ ਨੇ ਵੈਸੇ ਤੇ ਵਸੋਂ ਤਾਂ ਨਹੀਂ ਹੈਗੀ ਉਹਨਾਂ 'ਤੇ, ਵੈਸੇ ਛੋਟੇ ਛੋਟੇ ਜਿਹੇ ਟਾਪੂ ਆ।
ਲੈ ਕੇ ਆਉਣੀ ਆ ਫਿਰ ਰਾਤ ਸਮਾਨ ਰਾਤ।
ਹਾਂਜੀ, ਹੈ ਸਨਸੈਟ ਹੋ ਗਿਆ ਤੇ ਹੁਣ ਆਪਾਂ ਧੂਣੀ ਬਾਲ ਲਈ ਆ ਤੇ ਹੁਣ ਆਪਾਂ ਥੋੜ੍ਹਾ ਟਾਈਮ ਇਹਨੂੰ ਪਕਾ ਕੇ ਤੇ ਖਾਣ ਪੀਣ ਦਾ ਬੰਦੋਬਸਤ ਕਰਦੇ ਹਾਂ ਤੇ ਫਿਰ ਆਪਾਂ ਇੱਥੇ ਬੈਠਦੇ ਹਾਂ ਜਿੰਨਾ ਕੁ ਟਾਈਮ ਬੈਠਿਆ ਗਿਆ।
ਆ ਬੰਦ ਕਰ ਦੇ, ਤੂੰ ਨਾ ਮਾਰ, ਆ ਮਾਰ।
ਵੈਸੇ ਵੀ ਹੁਣ ਹਨੇਰਾ ਹੋਣ ਵਾਲਾ, ਸੂਰਜ ਛਿਪ ਗਿਆ ਜਿਵੇਂ ਤੁਸੀਂ ਪਹਿਲਾਂ ਵੀਡੀਓ 'ਚ ਦੇਖਿਆ। ਤੇ ਹੁਣ ਆਪਾਂ ਬਹਿਣਾ ਥੋੜ੍ਹਾ ਟਾਈਮ, ਕਰਦੇ ਹਾਂ ਇੰਜੋਏ।
ਅੱਗੇ ਨਾ ਫੂਕ, ਪਿੱਛੇ ਨਾ ਫੂਕ ਦੀ।
ਅੱਗ ਬਾਲ ਲਈ ਆਪਾਂ, ਗੱਡੀਆਂ ਖੜੀਆਂ, ਸੂਰਜ ਢਲ ਗਿਆ ਬਿਲਕੁਲ। ਹੁਣ ਸੇਕਦੇ ਹਾਂ ਜਿੰਨਾ ਕੁ ਟਾਈਮ ਬੈਠਿਆ ਜਾਂਦਾ, ਜਦੋਂ ਇੱਕ ਵਾਰੀ ਹਨੇਰਾ ਹੋ ਗਿਆ ਫਿਰ ਆਪਾਂ ਕਰਦੇ ਹਾਂ ਸੌਣ ਦੀ ਤਿਆਰੀ। ਬਾਕੀ ਹੋਰ ਲੋਕਾਂ ਨੇ ਵੀ ਉਹ ਉੱਪਰ ਇੱਧਰ ਟੈਂਟ ਲੱਗਿਆ ਹੋਇਆ, ਉਹਨਾਂ ਨੇ ਵੀ ਅੱਗ ਬਾਲ ਲਈ ਆ। ਹੋਰ ਵੀ ਬਹੁਤ ਆਲੇ ਦੁਆਲੇ ਟੈਂਟ ਲੱਗੇ ਹੋਏ ਆ, ਸਭ ਨੇ ਅੱਗ ਬਾਲ ਲਈ ਆ। ਤੇ ਇੱਧਰ ਵਿਊ ਬੜਾ ਸੋਹਣਾ ਬਣ ਰਿਹਾ ਕੈਮਰੇ ਦੇ ਵਿੱਚ। ਜਦੋਂ ਆਪਾਂ ਇੱਧਰ ਨੂੰ ਜਾਂਦੇ ਹਾਂ ਬੀਚ ਤੇ, ਸਨਸੈਟ ਹੋ ਗਿਆ ਬਿਲਕੁਲ,
ਆ ਰਹੀ ਹੈ।
ਸਮੁੰਦਰ ਵੀ ਸ਼ਾਂਤ ਹੋ ਗਿਆ। ਦਿਨੇ ਬੜੀਆਂ ਵੱਡੀਆਂ ਵੱਡੀਆਂ ਛੱਲਾਂ ਸੀ, ਪਰ ਹੁਣ ਬਿਲਕੁਲ ਸ਼ਾਂਤ ਲੱਗ ਰਿਹਾ ਸਮੁੰਦਰ। ਸ਼ਾਇਦ ਤਾਂ ਕਰਕੇ ਕਿਉਂਕਿ ਚੰਦ ਬੜਾ ਛੋਟਾ, ਜੇ ਚੰਦ ਵੱਡਾ ਹੋਵੇ ਤੇ ਫਿਰ ਛੱਲਾਂ ਵੀ ਵੱਡੀਆਂ ਹੁੰਦੀਆਂ।